ਨੀਲ ਕਮਲ ਰਾਣਾ ਦੀ ਮਿੰਨੀ ਕਹਾਣੀ ਕਾਸ਼। ਸ਼ਹਿਰ ਪ੍ਰਾਪਰਟੀ ਦਾ ਕੰਮ ਕਰਦੇ ਚਤਰ ਚਲਾਕ ਤੇ ਵੱਡੇ ਰਸੂਖ ਵਾਲੇ ਚਾਚੇ ਨੇ ਪਿੰਡ ਰਹਿੰਦੇ ਬੁੱਧੂ ਨਾਲ ਵਿਸ਼ਵਾਸਘਾਤ ਕਰਕੇ ਸਾਂਝੀ ਜ਼ਮੀਨ ਦੀ ਵੰਡ ਅਜਿਹੇ ਤਰੀਕੇ ਨਾਲ ਕੀਤੀ ਕਿ ਆਪ ਸਾਰਾ ਕੌਮੀ ਸ਼ਾਹਰਾਹ ਵਾਲਾ ਟੱਕ ਸਾਂਭ ਗਿਆ ਤੇ ਭੋਲੇ ਭਾਲੇ ਬੁੱਧੂ ਦੇ ਪੱਲੇ ਚਿਰਾਂ ਤੋਂ ਸ਼ਰੀਕਾਂ ਨਾਲ ਚੱਲਦੇ ਰੱਟੇ ਵਾਲੇ ਬੇਤਰਤੀਬੇ ਰੇਤਲੇ ਟਿੱਬੇ ਪਾ ਦਿੱਤੇ। ਪਿਓ ਵਰਗੇ ਚਾਚੇ ਵੱਲੋਂ ਕਮਾਏ ਦਗੇ ਦਾ ਬੁੱਧੂ ਨੂੰ ਪਤਾ ਲੱਗਿਆ ਤਾਂ ਉਹ ਅੰਦਰੋਂ ਅੰਦਰੀ ਪੂਰੀ ਤਰ੍ਹਾਂ ਟੁੱਟ ਗਿਆ। ਆਪਣੇ ਹੱਥ ਵਡਾ ਚੁੱਕੇ ਬੇਹੱਦ ਹਤਾਸ਼ ਬੈਠੇ ਬੁੱਧੂ ਕੋਲ ਹੁਣ ਸਿਵਾਏ ਕਿਸਮਤ ਨੂੰ ਕੋਸਣ ਤੋਂ ਕੋਈ ਹੋਰ ਚਾਰਾ ਵੀ ਨਹੀਂ ਸੀ। ਇੰਨੇ ਨੂੰ ਉਸ ਦਾ ਗੁਆਂਢੀ ਬੰਟੀ ਆ ਗਿਆ, ਜੋ ਕਿਸੇ ਬੀਮਾ ਕੰਪਨੀ ਦਾ ਨਵਾਂ ਨਵਾਂ ਏਜੰਟ ਬਣਿਆ ਸੀ। ਬੰਦੇ ਦਾ ਬੀਮਾ ਕਰਵਾਇਆ ਹੋਵੇ ਤਾਂ ਕੋਈ ਹਬੀ ਨਬੀ ਹੋਣ ਤੇ ਪਰਿਵਾਰ ਵਾਲਿਆਂ ਨੂੰ ਕਿਸੇ ਦਾ ਮੂੰਹ ਤੱਕਣ ਦੀ ਲੋੜ ਨਹੀਂ ਰਹਿੰਦੀ, ਜ਼ਿੰਦਗੀ ਸੁਖਾਲੀ ਲੰਘ ਜਾਂਦੀ ਹੈ। ਨਸੀਹਤ ਜਿਹੀ ਦਿੰਦਿਆਂ ਉਹ ਬੁੱਧੂ ਦੇ ਕੋਲ ਮੰਜੇ ਤੇ ਬੈਠ ਗਿਆ। ਨਾਲੇ ਹੁਣ ਤਾਂ ਬੀਮਾ ਕੰਪਨੀਆਂ ਇਕੱਲੇ ਬੰਦਿਆਂ ਦਾ ਹੀ ਨਹੀਂ, ਸਗੋਂ ਕਾਰੋਬਾਰ, ਗੱਡੀ, ਸਿਹਤ, ਮਕਾਨ, ਦੁਕਾਨ, ਭਾਵ ਕਿਸੇ ਸਾਜੋ ਸਮਾਨ ਦਾ ਵੀ ਬੀਮਾ ਕਰਨ ਲੱਗੀਆਂ ਨੇ। ਜੇ ਕੋਈ ਨੁਕਸਾਨ ਹੋ ਜਾਵੇ ਤਾਂ ਕੰਪਨੀ ਇਸ ਦੀ ਸ਼ਰਤੀਆ ਸਾਰੀ ਪੂਰਤੀ ਕਰੇਗੀ। ਬੀਮਾ ਕੰਪਨੀ ਵੱਲੋਂ ਗਾਹਕਾਂ ਨੂੰ ਭਰਮਾਉਣ ਲਈ ਆਪਣੇ ਏਜੰਟਾਂ ਨੂੰ ਦਿੱਤੀ ਸਿਖਲਾਈ ਬੰਟੀ ਜਿਵੇਂ ਤੋਤੇ ਵਾਂਗ ਰਟੀ ਬੈਠਾ ਸੀ। ਸਿਰਫ ਆਪਣੇ ਕਮਿਸ਼ਨ ਰੂਪੀ ਮੁਫਾਦ ਲਈ ਬੁੱਧੂ ਦੀ ਹਾਲਤ ਜਾਣੇ ਬਿਨਾਂ ਉਸ ਦਾ ਬੀਮਾ ਕਰਨ ਲਈ ਕਾਹਲੇ ਪਏ ਬੰਟੀ ਨੂੰ ਬੁੱਧੂ ਨੇ ਕੁਝ ਪਲ ਤਰਲੇ ਭਰੀਆਂ ਨਜ਼ਰਾਂ ਨਾਲ ਵੇਖਿਆ। ਫਿਰ ਉਸ ਦੇ ਮੋਢੇ ਤੇ ਹੱਥ ਰੱਖਦਿਆਂ ਬੋਲਿਆ, ਕੀ ਤੇਰੀ ਬੀਮਾ ਕੰਪਨੀ ਰਿਸ਼ਤੇ, ਭਾਵਨਾਵਾਂ, ਮਨੁੱਖੀ ਕਦਰਾਂ ਕੀਮਤਾਂ, ਵਿਸ਼ਵਾਸ, ਇਨਸਾਨੀਅਤ, ਦੋਸਤੀ, ਭਰੋਸੇ, ਯਕੀਨ ਆਦਿ ਦਾ ਵੀ ਬੀਮਾ ਕਰਦੀ ਹੈ, ਤਾਂ ਜੋ ਇਹਨਾਂ ਦੇ ਟੁੱਟਣ ਕਾਰਨ ਬੰਦੇ ਦੇ ਹੋਏ ਨੁਕਸਾਨ ਦੀ ਭਰਪਾਈ ਹੋ ਜਾਵੇ? ਕਾਸ਼ ਮਿੱਤਰਾ ਤੇਰੀ ਕੰਪਨੀ ਕੋਈ ਅਜਿਹਾ ਬੀਮਾ ਕਰਦੀ ਤਾਂ ਯਕੀਨ ਮੰਨੀਂ ਬਹੁਤ ਸਾਰੇ ਲੋਕਾਂ ਨੇ ਕਰਵਾ ਲੈਣਾ ਸੀ। ਆਪਣਿਆਂ ਦੀ ਮਾਰੀ ਸੱਟ ਨਾਲ ਰੂਹੋਂ ਫੱਟੜ ਬੁੱਧੂ ਮੂੰਹੋਂ ਪਹਿਲੀ ਵਾਰ ਵੱਡ ਅਰਥੀ ਗੱਲ ਸੁਣ ਬੰਟੀ ਘੁੱਗੂ ਬਣਿਆ ਦੇਖਦਾ ਹੀ ਰਹਿ ਗਿਆ।